ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਤੇ ਅੱਜ ਆਪਾਂ ਫੇਰ ਤੁਹਾਡੇ ਨਾਲ ਬਹੁਤ ਹੀ ਡਿਫਰੈਂਟ ਜਿਹਾ ਕੰਸੈਪਟ ਹੈ ਜਿਹੜਾ ਹੈਂਡ ਵਰਕ ਤੇ ਸੂਟਾਂ ਦਾ, ਪਾਰਟੀ ਵੀਅਰ ਦਾ, ਸੋ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਹ ਆਪਣੇ ਕੋਲੇ ਰੈਡੀ ਪੀਸਿਸ ਦਾ ਜੀ, ਜਿਵੇਂ ਕਿ ਤੁਸੀਂ ਕਾਫੀ ਲਾਸਟ ਵੀਡੀਓ ਨੂੰ ਕਾਫੀ ਪਿਆਰ ਦੇ ਰਹੇ ਹੋ, ਜਿਸ ਤਰ੍ਹਾਂ ਹੈਂਡ ਵਰਕ ਦੇ ਆਪਾਂ ਨਵੇਂ ਡਿਜ਼ਾਈਨ ਪਾ ਰਹੇ ਹਾਂ। ਸੋ ਆਪਾਂ ਜਿਵੇਂ ਵੀ ਆਪਣੇ ਕੋਲੇ ਨਵੇਂ ਡਿਜ਼ਾਈਨ ਬਣ ਰਹੇ ਆ, ਆਪਾਂ ਤੁਹਾਨੂੰ ਸ਼ੋਅ ਕਰ ਰਹੇ ਹਾਂ। ਸੋ ਜਿਸ ਨੇ ਵੀ ਆਪਣਾ ਸਟੱਫ ਚੇਂਜ ਕਰਵਾਉਣਾ ਹੈ, ਕਲਰ ਚੇਂਜ ਕਰਵਾਉਣਾ, ਉਹ ਤੁਹਾਡੀ ਆਪਸ਼ਨ ਹੈ। ਤੁਸੀਂ ਕਿਸੇ ਵੀ ਕਲਰ ਚਾਰਟ ਤੇ ਕੋਈ ਵੀ ਸੂਟ ਬਣਾ ਸਕਦੇ ਹੋ। ਜਿਨ੍ਹਾਂ ਨੂੰ ਜਲਦੀ ਹੈ, ਬਣਾਉਣ ਦਾ ਟਾਈਮ ਨਹੀਂ ਹੈਗਾ, ਸੋ ਉਹ ਤੁਸੀਂ ਐਜ਼ it is ਆਪਣੇ ਤੋਂ ਸੂਟ ਆ ਜਿਹੜੇ ਲੈ ਸਕਦੇ ਹੋ। ਇਹ ਹੈਗਾ ਜੀ ਗ੍ਰੀਨਿਸ਼ ਜਾਂ ਲੈਮਨ ਸ਼ੇਡ ਹੈਗਾ, ਯੈਲੋ ਗ੍ਰੀਨਿਸ਼ ਜਾਂ ਸ਼ੇਡ ਹੈਗਾ। ਸੋ ਇਹ ਪੂਰਾ ਦਬਕੇ ਦਾ ਕੰਮ ਹੋਇਆ ਹੋਇਆ ਜੀ, ਇਸ ਤਰ੍ਹਾਂ ਪੂਰਾ ਦਬਕੇ ਦਾ ਕੰਮ ਹੈ ਔਰ ਉੱਪਰ ਤੱਕ ਇਹਦੇ ਗਲਾ ਬਣਿਆ ਹੋਇਆ ਹੈ। ਇਸ ਤਰ੍ਹਾਂ ਬਹੁਤ ਹੀ ਸਫਾਈ ਨਾਲ ਹੋਇਆ ਹੋਇਆ ਕੰਮ ਹੈ, ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ। ਔਰ ਬਹੁਤ ਹੀ ਡਿਫਰੈਂਟ ਜਿਹਾ ਇਹਦਾ ਕੰਸੈਪਟ ਹੈ, ਹਲਕਾ ਵੀ ਹੈ, ਹੈਵੀ ਵੀ ਹੈ। ਜੋ ਤੁਸੀਂ ਇਹਨੂੰ ਵੀਅਰ ਕਰੋਗੇ, ਇਹਨੇ ਇੱਕ ਟੋਟਲੀ ਹੈਵੀ ਸੂਟ ਵਾਲੀ ਲੁੱਕ ਦੇਣੀ ਹੈ। ਔਰਗੈਂਜ਼ਾ ਦੀ ਸ਼ਰਟ ਹੈ ਜੀ, ਕਰੇਪ ਦੀ ਬਾਟਮ ਹੈ, ਫਾਈਨ ਵਾਲਾ ਸਟੱਫ ਲੱਗਿਆ ਹੋਇਆ, ਇਸ ਤਰ੍ਹਾਂ ਬਾਜੂ ਹੈ, ਇਹ ਉਹਦੇ ਉੱਪਰ ਸ਼ੋਲਡਰ ਤੇ ਫਲਾਰ ਆਏਗਾ ਔਰ ਇਹਦੇ ਨਾਲ ਜਿਹੜੀ ਇਸ ਤਰ੍ਹਾਂ ਕਰੇਪ ਦੀ ਬਾਟਮ ਹੈ ਜੀ। ਬਹੁਤ ਹੀ ਸੋਹਣਾ ਕੰਸੈਪਟ ਹੈ ਔਰ ਇਸ ਤਰ੍ਹਾਂ ਇਹਦਾ ਕੰਟਰਾਸਟ ਦੁਪੱਟਾ ਹੈ ਜੀ ਔਰ ਬਹੁਤ ਹੀ ਸੋਹਣੀ ਆਪਾਂ ਬਨਾਰਸੀ ਪੱਟੀ ਦੇ ਕੇ ਇਹਨੂੰ ਬਹੁਤ ਹੀ ਸੋਹਣਾ ਸ਼ੋਅ ਕੀਤਾ ਹੋਇਆ ਜੀ। ਇਸ ਤਰ੍ਹਾਂ ਉੱਪਰ ਲੇਸ ਦਿੱਤੀ ਹੋਈ ਹੈ, ਨੀਚੇ ਬਨਾਰਸੀ ਪੱਟੀ ਲੱਗੀ ਹੋਈ ਹੈ। ਇਸ ਤਰ੍ਹਾਂ ਤੁਸੀਂ ਇਹਦਾ ਦੁਪੱਟਾ ਲਾਈਨਸ ਵਾਲਾ ਹੈਗਾ ਜੀ ਔਰਗੈਂਜ਼ਾ। ਸੋ ਇਸ ਕਲਰ ਨਾਲ ਦੀ ਤੁਸੀਂ ਚੌਕ ਦੇ ਉੱਪਰ ਜਿਹੜੀ ਫਿਨਿਸ਼ਿੰਗ ਪੱਟੀ ਲਗਾ ਸਕਦੇ ਹੋ, ਸੋ ਉਹਦੇ ਨਾਲ ਇਹ ਬਹੁਤ ਹੀ ਪਿਆਰੀ ਗ੍ਰੇਸ ਆਏਗੀ। ਅੱਜ ਵਾਲੇ ਸੂਟ ਹੈ ਜਿਹੜੇ ਜੀ, ਇਹ ਆਪਾਂ ਤੁਹਾਨੂੰ ਸੇਮ ਰੇਂਜ ਦੇ ਹੀ ਦਿਖਾ ਰਹੇ ਹਾਂ। ਸੋ ਜਿੰਨਾ ਕੁ ਜਿਵੇਂ ਕੋਈ ਹੈਵੀ ਨਹੀਂ ਹੈਗੇ, ਥੋੜ੍ਹੇ ਜਿਹੇ ਹਲਕੇ ਸੂਟ ਹੈ। ਇਹ ਵੀ ਜਿਵੇਂ ਖਾਦੀ, ਪਿਓਰ ਖਾਦੀ ਲੱਗੀ ਹੋਈ ਹੈ ਜੀ, ਬਹੁਤ ਹੀ ਨਿਓਨ ਜਿਹਾ ਸ਼ੇਡ ਹੈ। ਇਹਨੂੰ ਆਪਾਂ ਏ ਸ਼ੇਪ ਦਿੱਤਾ ਹੋਇਆ। ਇਹ ਅਗਰ ਤੁਹਾਡਾ ਬਾਈ ਘੇਰਾ ਹੈਗਾ ਤਾਂ ਪੱਚੀ ਛੱਬੀ ਘੇਰਾ ਇਹਦਾ ਆਰਾਮ ਨਾਲ ਹੋਏਗਾ। ਸੋ ਤੁਸੀਂ ਉਸ ਤਰ੍ਹਾਂ ਇਹਨੂੰ ਬਣਾ ਸਕਦੇ ਜੀ। ਏ ਸ਼ੇਪ ਦੇ ਅਕੋਰਡਿੰਗ ਇਹ ਸੂਟ ਹੈਗਾ। ਇਹ ਦੇਖੋ ਜੀ, ਇਹਦਾ ਕੰਸੈਪਟ ਇਸ ਤਰ੍ਹਾਂ ਹੈਗਾ, ਨੀਚੋਂ ਇਹ ਜਿਹੜਾ ਪ੍ਰੋਪਰ ਖੁੱਲ੍ਹਾ ਹੋ ਜਾਏਗਾ ਔਰ ਇਹ ਗਲਾ ਹੈਗਾ ਵੀ ਸ਼ੇਪ, ਇਸ ਤਰ੍ਹਾਂ ਇਹਦਾ ਡਿਜ਼ਾਈਨਿੰਗ ਹੈ ਜੀ। ਸੋ ਇਹ ਖਾਦੀ ਦੇ ਉੱਪਰ ਹੈ ਜੀ, ਬਹੁਤ ਹੀ ਹੌਟ ਪਿੰਕ ਜਾਂ ਗਾਜਰੀ ਜਿਹਾ ਇਹਦਾ ਨਿਓਨ ਜਿਹਾ ਸ਼ੇਡ ਹੈਗਾ। ਸੋ ਇਸ ਤਰ੍ਹਾਂ ਇਹਦੇ ਬਾਜੂ ਦੀ ਡਿਜ਼ਾਈਨਿੰਗ ਹੈ, ਤੁਸੀਂ ਡਿਟੇਲਿੰਗ ਚੈੱਕ ਕਰ ਸਕਦੇ ਹੋ। ਸੋ ਬਹੁਤ ਹੀ ਪਿਆਰਾ ਸੂਟ ਹੈ। ਇਹਦੇ ਨਾਲ ਔਰਗੈਂਜ਼ਾ ਦੁਪੱਟਾ ਕਰਕੇ ਜੀ ਵਿੱਚ ਇਸ ਤਰ੍ਹਾਂ ਜਿਹੜਾ ਮੋਤੀ ਹੈ ਸਪਰੈਡ ਕਰਾ ਸਕਦੇ ਹੋ, ਸੋ ਕੱਟ ਵਰਕ ਵੀ ਕਰਵਾ ਸਕਦੇ ਹੋ ਦੁਪੱਟੇ ਤੇ। ਸੋ ਪ੍ਰਾਈਸ ਰੇਂਜ ਫਿਰ ਅਲੱਗ-ਅਲੱਗ ਹੋ ਜੂਗੀ ਔਰ ਉਹਦੇ ਨਾਲ ਇੱਕ ਬਹੁਤ ਹੀ ਗ੍ਰੇਸਫੁਲ ਸੂਟ ਹੈ ਜਿਹੜਾ ਇਹ ਪਾਰਟੀ ਵੀਅਰ ਬਣ ਕੇ ਆਏਗਾ। ਅਗਰ ਤੁਸੀਂ ਬਾਟਮ ਤੇ ਵੀ ਬਣਾਉਣਾ ਜੀ, ਵਰਕ ਕਰਵਾਉਣਾ ਹੈਗਾ ਤਾਂ ਬਾਟਮ ਤੇ ਕੋਈ ਏਡੀ ਗੱਲ ਨਹੀਂ ਹੁੰਦੀ ਜੀ। ਆਪਾਂ ਬਾਟਮ ਤੇ ਕੋਈ ਵੀ ਜਿਹੜਾ ਇਹਦੀ ਸਕੈਲਪਿੰਗ ਦੇ ਸਕਦੇ ਹਾਂ, ਕੋਈ ਵੀ ਸਟਾਈਲ ਦੇ ਸਕਦੇ ਹਾਂ। ਸੋ ਤੁਸੀਂ ਉਹ ਦੱਸ ਸਕਦੇ ਹੋ। ਨੈਕਸਟ ਸੂਟ ਹੈਗਾ ਜੀ, ਬਹੁਤ ਹੀ ਸੋਹਣਾ ਜਿਹਾ ਇਹ ਬਰਾਊਨ ਸ਼ੇਡ ਹੈ। ਅਗਰ ਤੁਸੀਂ ਆਪਣੀਆਂ ਮੰਮੀਆਂ ਲਈ ਲੈਣਾ ਤਾਂ ਤੁਸੀਂ ਲੈ ਸਕਦੇ ਹੋ। ਇਸ ਤਰ੍ਹਾਂ ਜੀ ਘੇਰੇ ਦੀ ਐਮਬ੍ਰੋਇਡਰੀ ਹੈ, ਵਿੱਚ ਕੱਟ ਵਰਕ ਦਿੱਤਾ ਹੋਇਆ, ਬਹੁਤ ਹੀ ਸੋਬਰ ਆਪਾਂ ਸਲੀਕ ਜਿਹਾ ਕੰਮ ਦਿੱਤਾ ਹੋਇਆ ਇਸ ਤਰ੍ਹਾਂ। ਇਸ ਤਰ੍ਹਾਂ ਗਲਾ ਬਣਿਆ ਹੋਇਆ ਜੀ ਇਹਦਾ। ਲੈਂਥ ਵਗੈਰਾ ਆਪਾਂ ਚੈੱਕ ਕਰ ਲਾਂਗੇ ਜੀ, ਔਰ ਬਾਜੂ ਤੇ ਵੀ ਫੁੱਲ ਹੈਵੀ ਐਮਬ੍ਰੋਇਡਰੀ ਹੈ। ਸੋ ਜਿਹੜਾ ਵੀ ਤੁਸੀਂ ਸੂਟ ਇਹਦੇ ਨਾਲ ਕੰਟਰਾਸਟ ਲਾਈਟ ਜਿਹਾ ਸੀ ਗ੍ਰੀਨ ਦੁਪੱਟਾ ਵੀ ਕਰ ਸਕਦੇ ਹੋ ਜੀ, ਨਾਲ ਦਾ ਕਰਕੇ ਕੰਟਰਾਸਟ ਲੇਸਿਸ ਵੀ ਦੇ ਸਕਦੇ ਹੋ। ਇਹ ਵੀ ਫਾਈਨ ਕਰੇਪ ਤੇ ਬਣਿਆ ਹੋਇਆ ਜੀ। ਸਲਵਾਰ ਤੇ ਤੁਸੀਂ ਕੋਈ ਵੀ ਵਰਕ ਆ ਜਿਹੜਾ ਇਹਦਾ ਲੈ ਸਕਦੇ ਹੋ। ਸੋ ਇਹ ਸੀ ਜੀ ਅੱਜ ਵਾਲੇ ਕੁਝ ਪੀਸਿਸ, ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਏ ਹੋਣਗੇ। ਸੋ ਇਸ ਤਰ੍ਹਾਂ ਦੀ ਜੀ ਡਿਜ਼ਾਈਨਿੰਗ ਆਪਾਂ ਤੁਹਾਡੇ ਨਾਲ ਲੈ ਕੇ ਆਉਂਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.